ਹਾਂ।
ਜੈ ਭੀਮ, ਜੈ ਭਾਰਤ। ਨਾਮ ਲਖਵਿੰਦਰ ਕੌਰ, ਪਿੰਡ ਸੇਠਾਂ ਵਾਲਾ, ਬਲਾਕ ਮਮਦੋਟ। ਜੋ ਕਿ ਸਾਨੂੰ ਨਰੇਗਾ 'ਚ ਕੰਮ ਨਹੀਂ ਮਿਲ ਰਿਹਾ ਤੇ ਸਾਨੂੰ ਦਿਹਾਤੀ ਏਰੀਏ 'ਚ ਰੱਖਿਆ ਗਿਆ ਹੈ। ਜਾਂ ਸਾਨੂੰ ਨਰੇਗਾ 'ਚ ਕੰਮ ਮਿਲਣਾ ਚਾਹੀਦਾ ਜਾਂ ਨਗਰ ਪਾਲਿਕਾ ਭੰਗ ਕਰਨੀ ਕੀਤੀ ਜਾਵੇ। ਜੈ ਭੀਮ, ਜੈ
ਜੈ ਭੀਮ, ਜੈ ਭਾਰਤ। ਮੈਂ ਰਵਿੰਦਰ ਕੌਰ ਮਮਦੋਟ ਤੋਂ ਬੋਲ ਰਹੀ ਹਾਂ। ਸਾਨੂੰ ਕਿਉਂ ਨਗਰ ਪਾਲਿਕਾ ਵਿੱਚ ਲਿਆ ਗਿਆ ਹੈ? ਸਾਨੂੰ ਮਨਰੇਗਾ ਦਾ ਕੰਮ ਨਹੀਂ ਮਿਲ ਰਿਹਾ। ਚਾਹੇ ਨਗਰ ਪਾਲਿਕਾ ਭੰਗ ਹੋਵੇ, ਚਾਹੇ ਸਾਨੂੰ ਮਨਰੇਗਾ ਦਾ ਕੰਮ ਮਿਲਣਾ ਚਾਹੀਦਾ ਹੈ ਜੀ। ਤੇ ਜੈ ਭੀਮ, ਜੈ ਭਾਰਤ।
ਹਾਂ, ਨਗਰ ਪਾਲਿਕਾ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਮਨਜੀਤ ਕੌਰ, ਕਾਲੇ ਟਿੱਬੇ ਦੇ ਰਹਿਣ ਵਾਲੀ, ਜ਼ਿਲ੍ਹਾ ਪ੍ਰਧਾਨ ਮਮਦੋਟ ਬਲਾਕ, ਜ਼ਿਲ੍ਹਾ ਫਿਰੋਜ਼ਪੁਰ। ਕਿਉਂ ਅੱਜ ਅਸੀਂ ਬੱਗਾ ਸਿੰਘ ਨਾਲ ਪਹੁੰਚੇ ਹਾਂ ਨਗਰ ਪਾਲਿਕਾ 'ਚ ਮਮਦੋਟ ਦੇ ਵਿੱਚ। ਸਾਡੀ ਇਹੀ ਬੇਨਤੀ ਹੈ ਸਰਕਾਰ ਦੇ ਅੱਗੇ ਵੀ ਨਗਰ ਪਾਲਿਕਾ ਜਾਂ ਇਹਨਾਂ ਨੂੰ ਕੰਮ ਮਿਲਣਾ ਚਾਹੀਦਾ ਹੈ ਜਾਂ ਇਹਨਾਂ ਨੂੰ ਨਗਰ ਪਾਲਿਕਾ ਭੰਗ ਕਰਨੀ ਹੋਣੀ ਚਾਹੀਦੀ ਆ, ਰੱਦ ਹੋਣੀ ਚਾਹੀਦੀ ਆ। ਅਸੀਂ ਇਹੀ ਸਰਕਾਰ ਤੋਂ ਮੰਗ ਕਰਨੇ ਆ। ਇਹ ਲੋਕ ਕੰਮ ਤੋਂ ਵਾਂਝੇ ਬੈਠੇ ਆ। ਲੋਕਾਂ ਨੇ ਤਾਂ ਵੱਡੇ ਵੱਡੇ ਸਰਮਾਏਦਾਰਾਂ ਨੇ ਤਾਂ ਆਪਦੀ ਕੋਠੀ ਦੇ ਮੁੱਲ ਵਧਾ ਲਿਆ, ਪੈਲੀਆਂ ਦਾ ਮੁੱਲ ਵਧਾ ਲਿਆ, ਇਹਨਾਂ ਗਰੀਬਾਂ ਦਾ ਪੇਟ ਧੋ ਕੇ ਰੱਖ ਦਿੱਤਾ। ਇਹਨਾਂ ਨੂੰ ਕੰਮ ਮਿਲਣਾ ਚਾਹੀਦਾ ਹੈ। ਜੋਰਾਂ ਸ਼ੋਰਾਂ ਨਾਲ ਅਸੀਂ ਸੰਘਰਸ਼ ਵੀ ਕਰਾਂਗੇ ਤਿੱਖਾ, ਟ੍ਰੇਨਾਂ ਵੀ ਰੋਕਾਂਗੇ ਜਿੱਥੇ ਰੋਕਣ ਦੀ ਲੋੜ ਪਈ, ਰੋਡ ਵੀ ਅਸੀਂ ਜਾਮ ਕਰਾਂਗੇ। ਇੰਨਾ ਕਹਿੰਦੇ ਹੋਇਆਂ ਜੈ ਭੀਮ, ਜੈ ਭਾਰਤ।
ਬੋਲੋ ਜੀ, ਹੋਰ ਕੌਣ ਬੋਲੇਗਾ?
ਸੋਨੀਆ ਬੋਲ ਨਹੀਂ, ਚੱਲ ਤੂੰ ਬੋਲ, ਕੋਈ ਨਹੀਂ।
ਬਸ ਦੋ ਗੱਲਾਂ ਹੀ ਕਰਨੀਆਂ।
ਹਾਂ, ਚੱਲ ਸੋਨੀਆ ਤੂੰ ਕਹਿ ਵੀ ਸਾਡੇ
ਨਗਰ ਪਾਲਿਕਾ ਭੰਗ ਕਰ ਦਿੱਤੀ ਜਾਵੇ ਜਾਂ ਸਾਨੂੰ ਕੰਮ ਦਿੱਤਾ ਜਾਵੇ। ਬਸ ਦੋ ਗੱਲਾਂ ਹੀ ਬੋਲਣੀਆਂ।
ਚੱਲ ਆਹੋ, ਨਹੀਂ ਇਹਨੂੰ ਪ੍ਰਧਾਨ ਹੈ ਤਾਂ ਸਗੋਂ।
ਤਾਂ ਵੇਖ ਲਿਖ ਲੁਖ ਲੈ ਗਈ ਨਾ ਮਾੜਾ।
ਆਹੋ। ਹਾਂ, ਨਹੀਂ ਹੁਣ ਤੁਹਾਨੂੰ ਉਹ ਡਾਂਗ ਕੋਈ ਵੱਜਦੀ ਉੱਥੇ। ਅਸੀਂ ਤਾਂ ਪੜ੍ਹੇ ਨਹੀਂ, ਨਹੀਂ ਤਾਂ ਅਸੀਂ ਤਾਂ।
ਚਲੋ, ਜੇ ਤੁਸੀਂ ਨਹੀਂ ਬੋਲਣਾ ਚਾਹੁੰਦੇ ਤਾਂ ਮੇਰੇ ਤੋਂ ਸਿੱਖ ਲਓ, ਬੋਲਣਾ ਤੁਹਾਨੂੰ ਪਏਗਾ। ਧਿਆਨ ਕਰਿਓ। ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ।
ਜੈ ਭਾਰਤ।
ਆਵਾਜ਼ ਬੜੀ ਘੱਟ ਜਿਹੀ ਆਈ ਆ। ਜੈ ਭੀਮ ਤੋਂ ਕਿਉਂ ਆਪਾਂ ਪਰਹੇਜ਼ ਕਰਦੇ ਹਾਂ ਬੋਲਣ ਤੋਂ? ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਜੈ ਭੀਮ ਆਪਾਂ ਕਿਉਂ ਕਹੀਏ। ਸਿੱਖਣਾ ਨਾ ਤੁਸੀਂ ਮੇਰੇ ਤੋਂ ਕੁਛ?
ਹਾਂਜੀ, ਹਾਂਜੀ।
ਜੈ ਭੀਮ ਇੱਕ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ ਨਾਅਰਾ।
ਹਾਂਜੀ, ਹਾਂਜੀ।
ਜਿਨ੍ਹਾਂ ਨੇ 25 ਸਾਲ ਸਾਡੇ ਲਈ ਸੰਘਰਸ਼ ਕੀਤਾ, ਸੰਘਰਸ਼ ਚੋਂ ਨਿਕਲ ਕੇ ਉਹ ਕਾਨੂੰਨ ਮੰਤਰੀ ਬਣੇ ਤੇ ਸਾਡੇ ਲਈ ਸੰਵਿਧਾਨ ਬਣਾਇਆ।
ਉਹਨਾਂ ਦਿਨਾਂ 'ਚ ਪਹਿਲਾਂ ਸਾਨੂੰ ਪਾਣੀ ਪੀਣ ਦਾ ਅਧਿਕਾਰ ਨਹੀਂ ਹੁੰਦਾ ਸੀ, ਵੋਟ ਪਾਉਣ ਦਾ ਅਧਿਕਾਰ ਨਹੀਂ ਹੁੰਦਾ ਸੀਗਾ, ਪੜ੍ਹਨ ਦਾ ਅਧਿਕਾਰ ਨਹੀਂ ਹੁੰਦਾ ਸੀਗਾ, ਆਪਣਾ ਮਕਾਨ ਜਿਹੜਾ ਆਪਾਂ ਖਰੀਦਦੇ, ਰਜਿਸਟਰੀ ਕਰਾਉਂਦੇ ਸੀਗੇ, ਉਹਦਾ ਵੀ ਅਧਿਕਾਰ ਨਹੀਂ ਹੁੰਦਾ ਸੀਗਾ। ਤਾਂ ਸਾਨੂੰ ਇਲੈਕਸ਼ਨਾਂ 'ਚ ਖੜ੍ਹਨ ਦਾ ਅਧਿਕਾਰ ਨਹੀਂ ਹੁੰਦਾ ਸੀ, ਸਾਨੂੰ ਨੌਕਰੀਆਂ ਲੈਣ ਦਾ ਅਧਿਕਾਰ ਨਹੀਂ ਹੁੰਦਾ ਸੀਗਾ। ਇਹ ਬਾਬਾ ਸਾਹਿਬ ਦੇ ਸੰਵਿਧਾਨ ਦੀ ਬਦੌਲਤ ਅੱਜ ਅਸੀਂ ਬੋਲ ਸਕਦੇ ਹਾਂ, ਵੋਟ ਪਾ ਸਕਦੇ ਹਾਂ, ਪਾਣੀ ਪੀ ਸਕਦੇ ਹਾਂ, ਆਪਣੀ ਪ੍ਰਾਪਰਟੀ ਬਣਾ ਸਕਦੇ ਹਾਂ, ਇਲੈਕਸ਼ਨਾਂ 'ਚ ਖੜ੍ਹ ਸਕਦੇ ਹਾਂ, ਨੌਕਰੀਆਂ 'ਚ ਖੜ੍ਹ ਸਕਦੇ ਹਾਂ। ਤਾਂ ਇਸ ਲਈ ਉਹਨਾਂ ਨੇ ਸੰਵਿਧਾਨ ਨੂੰ ਲਾਗੂ ਕਰਾਉਣ ਲਈ ਜੋ ਕੁਝ ਉਹਨਾਂ ਨੇ ਲਿਖਿਆ, ਭੈਣ ਜੀ ਇੱਧਰ ਨੂੰ, ਇੱਧਰ ਧਿਆਨ ਕਰਿਓ। ਭੈਣ ਜੀ ਸੁਣੋ, ਜੇ ਤੁਹਾਨੂੰ ਇੱਥੇ ਬੋਲਣ ਲਈ ਕਿਹਾ ਤੇ ਬੋਲਿਆ ਨਹੀਂ ਜਾਂਦਾ, ਜੇ ਹੁਣ ਮੈਂ ਬੋਲ ਰਿਹਾ ਤੇ ਤੁਸੀਂ ਆਪ ਲੱਗੇ ਐਵੇਂ ਨਹੀਂ ਹੈ, ਇੱਕ ਤਮਾਸ਼ਾ ਨਹੀਂ ਹੈ, ਇੱਕ ਤੁਹਾਡੀ ਮੀਟਿੰਗ ਹੈ, ਤੁਹਾਡਾ ਸਮਝੌਤਾ ਹੈ।
ਸੁਣ ਨਹੀਂ ਰਹੇ ਹਾਂ।
ਮੈਂ ਫਿਰ ਬੇਨਤੀ ਕਰੂੰਗਾ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਸੰਵਿਧਾਨ 'ਚ ਲਿਖਿਆ 1952 'ਚ, ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ ਚਾਹੀਦਾ ਹੈ। ਵੋਟ ਪਾਈ ਆ, ਉਹਨਾਂ ਨੂੰ 76 ਸਾਲ ਤੋਂ ਤੁਹਾਡੀ ਵੋਟ ਲਈ ਆ, ਲੇਕਿਨ ਵੋਟ ਦੀ ਬਦੌਲਤ ਉਹ ਆਪਣੀ ਮਨਮਰਜ਼ੀ ਕਰਦੇ ਆ। ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ ਸੰਵਿਧਾਨ ਲਾਗੂ ਨਹੀਂ ਹੋਇਆ। ਜਿਵੇਂ ਅੱਜ ਨਗਰਪਾਲਿਕਾ ਮਮਦੋਟ ਦੇ ਵਿੱਚ ਤੁਸੀਂ ਆਪਣੀ ਮਨਰੇਗਾ ਦੀ ਗੱਲ ਕਰਦੇ ਹੋ, ਇਹ ਤੁਸੀਂ ਆਪ ਕਿਹਾ ਹੋਇਆ ਸਾਰਿਆਂ ਨੇ ਕਿ ਸਾਡੇ ਜਿਹੜੇ ਆ, ਜਦੋਂ 2005 ਚ ਨਰੇਗਾ ਦਾ ਕਾਨੂੰਨ ਬਣਿਆ, ਸਾਡੇ ਜੌਬ ਕਾਰਡ ਬਣੇ ਆ। ਬਣੇ ਆ ਬਈ? ਅੱਛਾ, ਕਿਹਨਾਂ ਕਿਹਨਾਂ ਦੇ ਬਣੇ ਆ? ਮਾੜਾ ਬਾਂਹ ਖੜ੍ਹੀ ਕਰਿਓ। ਬਣੇ ਹੋਏ। ਇਹਦਾ ਮਤਲਬ ਆ ਕਿ ਜਿਹੜਾ 2005 ਚ ਕਾਨੂੰਨ ਬਣਿਆ, ਉਦੋਂ ਤੁਹਾਡਾ ਨਗਰਪਾਲਿਕਾ ਕਮੇਟੀ ਘਰ ਨਹੀਂ ਬਣਿਆ ਸੀਗਾ। ਤਾਂ ਨਗਰਪਾਲਿਕਾ ਬਾਅਦ ਚ ਬਣੀ ਆ। ਜਿਹੜੀ ਪੰਜਾਬ ਸਰਕਾਰ ਦੀ ਪਾਲਿਸੀ ਆ, 12,000 ਵੋਟ ਜਿਹੜੇ ਪਿੰਡ ਦੀ ਹੋਵੇਗਾ, ਉੱਥੇ ਨਗਰਪਾਲਿਕਾ ਬਣ ਸਕਦੀ ਆ। ਪਰ ਬਣ ਤਾਂ ਸਕਦੀ ਆ ਕਿ ਸਾਰਿਆਂ ਦੀ ਸਹਿਮਤੀ ਹੋਏਗੀ ਤਾਂ ਨਗਰਪਾਲਿਕਾ ਬਣਦੀ ਆ। ਲੇਕਿਨ ਜਦੋਂ ਨਗਰਪਾਲਿਕਾ ਬਣੀ ਆ, ਤੁਹਾਨੂੰ ਕਿਸੇ ਨੇ ਅਨਾਊਂਸਮੈਂਟ ਚਾਹੇ ਕੋਈ ਮੁਨਿਆਦੀ ਤਾਂ ਨਹੀਂ ਹੋਈ, ਤੁਹਾਨੂੰ ਕਿਸੇ ਨੇ ਬੁਲਾਇਆ ਤਾਂ ਨਹੀਂ ਹੈ। ਇਹਦਾ ਮਤਲਬ ਆ ਕਿ ਸਿਆਸੀ ਲੋਕਾਂ ਨੇ ਆਪਣੇ ਆਪ ਆਪਦੀ ਜ਼ਮੀਨ ਦਾ ਰੇਟ ਵਧਾਉਣ ਲਈ, ਆਪਣੀ ਕੋਠੀ ਦਾ ਰੇਟ ਵਧਾਉਣ ਲਈ, ਆਪਣੇ ਪਲਾਟ ਦੇ ਰੇਟ ਵਧਾਉਣ ਵਾਸਤੇ ਉਹਨਾਂ ਨੇ ਨਗਰਪਾਲਿਕਾ ਬਣਾ ਦਿੱਤੀ ਆ। ਸਾਡੇ ਕਿਸੇ ਗਰੀਬ ਲੋਕਾਂ ਨੂੰ ਪੁੱਛਿਆ ਨਹੀਂ ਗਿਆ, ਸਾਡੀ ਸਹਿਮਤੀ ਨਹੀਂ ਲਈ ਗਈ। ਲੇਕਿਨ ਉਹਨਾਂ ਨੇ ਤਾਂ ਆਪਣੀ ਪ੍ਰਾਪਰਟੀ ਵਧਾਉਣ ਵਾਸਤੇ ਨਗਰਪਾਲਿਕਾ ਬਣਾਤੀ, ਲੇਕਿਨ ਤੁਹਾਡੀ ਨਰੇਗਾ ਤਾਂ ਖਤਮ ਕਰਤੀ ਨਾ। ਹਾਂਜੀ। ਗਰੀਬ ਲੋਕਾਂ ਦੇ ਪੇਟ ਤੇ ਤਾਂ ਲੱਤ ਮਾਰ ਦਿੱਤੀ ਉਹਨਾਂ ਨੇ। ਇਸ ਲਈ ਅਸੀਂ ਸਾਰੇ ਹੀ ਮੰਗ ਕਰਦੇ ਹਾਂ ਕਿ ਸਾਡੀ ਨਗਰਪਾਲਿਕਾ ਚਾਹੇ ਭੰਗ ਕੀਤੀ ਜਾਵੇ, ਚਾਹੇ ਸਾਡੀ ਨਰੇਗਾ ਜਿਹੜੀ ਹੈਗੀ ਉਹ ਚਾਲੂ ਕੀਤੀ ਜਾਵੇ। ਇਵੇਂ ਗੱਲ ਆ? ਹਾਂਜੀ। ਤੁਸੀਂ ਇਹੀ ਮੰਗ ਕਰਦੇ ਹੋ?
ਨਹੀਂ ਤਾਂ ਨਗਰਪਾਲਿਕਾ ਦੇ ਵਿੱਚ ਸਾਡੀ ਜੇ ਸਹਿਮਤੀ ਨਹੀਂ ਹੋਈ ਉਦੋਂ, ਤੇ ਹੁਣ ਸਾਡੇ ਤੋਂ ਵੋਟ ਪਵਾਈ ਜਾਵੇ। ਅਸੀਂ ਵੋਟਾਂ ਦੇ ਵਿੱਚ ਵੀ ਖੜਨ ਲਈ ਤਿਆਰ ਆ ਵੀ ਨਗਰਪਾਲਿਕਾ 'ਚ ਨਹੀਂ ਰਹਿਣਾ ਚਾਹੁੰਦੇ। ਇਸ ਦੇ ਸਬੰਧ 'ਚ ਆਪਾਂ ਮਾਨਯੋਗ ਐਡੀਸ਼ਨਲ ਡਿਪਟੀ ਕਮਿਸ਼ਨਰ ਨੂੰ ਲੈਟਰ ਦਿੱਤੀ ਸੀ, ਜਿਸ ਦੇ ਵਿੱਚ 23 ਤਰੀਕ ਨੂੰ ਆਪਾਂ ਨੂੰ ਬੁਲਾਇਆ ਗਿਆ ਸੀਗਾ। 23 ਤਰੀਕ ਨੂੰ ਉਹਨਾਂ ਨੇ ਕਿਹਾ ਗਿਆ ਸੀਗਾ ਕਿ ਆਹ ਸਰਪੰਚਾਂ ਦੇ ਇਲੈਕਸ਼ਨ ਹੁੰਦੇ ਆ, ਬਹੁਤ ਜਲਦੀ ਅਸੀਂ ਲਿਖ ਕੇ ਦੇਤਾ ਮੁੱਖ ਮੰਤਰੀ ਨੂੰ ਤੇ ਤੁਹਾਨੂੰ ਵੀ ਮੁੱਖ ਮੰਤਰੀ ਦੇ ਨਾਲ ਮੀਟਿੰਗ ਕਰਨ ਦੀ ਲੋੜ ਪੈਗੀ। ਮੁੱਖ ਮੰਤਰੀ ਨੇ ਤੇ ਗਵਰਨਰ ਨੇ ਲਿਖ ਕੇ ਦੇਣਾ ਹੁੰਦਾ ਸੈਂਟਰ ਸਰਕਾਰ ਨੂੰ ਕਿ ਇਸ ਕਾਨੂੰਨ ਦੀ ਜਿਹੜੀ ਮੰਗ ਹੋ ਰਹੀ ਆ, ਉਹ ਲਾਗੂ ਕਰਵਾਇਆ ਜਾਵੇ। ਪਰ ਲਾਗੂ ਹੈਗਾ ਹੈ। ਧਿਆਨ ਨਾਲ ਸੁਣਿਓ ਕਿ ਜਿਹੜਾ ਨਰੇਗਾ ਦਾ ਕਾਨੂੰਨ 2005 ਦਾ ਬਣਿਆ, ਨਗਰਪਾਲਿਕਾ ਬਾਅਦ ਚ ਬਣੀ ਆ।
ਹਾਂਜੀ।
ਭਾਰਤ ਸਰਕਾਰ ਨੇ ਕਿਤੇ ਲੈਟਰ ਨਹੀਂ ਜਾਰੀ ਕੀਤੀ ਕਿ ਭਾਈ ਸਾਹਿਬ, ਜਿਹੜੀ ਨਗਰਪਾਲਿਕਾ ਨਵੀਂ ਬਣੀ ਹੋਈ ਆ, ਉਹ ਨਰੇਗਾ ਉੱਥੇ ਨਹੀਂ ਚੱਲੇਗੀ। ਜਾਂ ਲੈਟਰ ਹੈਗੀ ਤੇ ਉਹਨਾਂ ਨੂੰ ਕਹੋ ਬੋਲ ਕੇ ਦੱਸ ਦਿਓ ਸਾਨੂੰ ਕਿੱਥੇ ਹੈਗੀ ਆ। ਇਸ ਲਈ ਨਰੇਗਾ ਲਈ ਆਪਾਂ ਨੂੰ ਲਗਾਤਾਰ ਔਰ ਗਰੀਬੀ ਤੇ ਅਮੀਰੀ ਦੀ ਜੰਗ ਵਿੱਚ ਖੜੇ ਹੋਣਾ ਹੈ। ਤਾਂ ਲਿਸਟ ਬਣਾ ਲੈਣੀ ਆ। ਲਿਸਟ ਜਿਹੜੀ ਤੁਹਾਡੀ ਬਣ ਜਾਣੀ, ਕਿਹੜੇ ਕਿਹੜੇ ਬੰਦੇ ਕੰਮ ਕਰਨ ਚਾਹਵਾਨ, ਤਾਂ ਨਾਲ ਮੇਰੀ ਇੱਥੋਂ ਟੀਮ ਦੇ ਆਗੂ ਹੈਗੇ, ਉਹ ਮੀਟਿੰਗਾਂ ਕਰਨਗੇ। ਆਹ 10ਵਾਂ ਮਹੀਨਾ ਚੱਲ ਰਿਹਾ, ਜਿਹਦੀ ਅੱਜ 2 ਤਰੀਕ ਹੋ ਗਈ ਆ 24 ਦੇ ਵਿੱਚ। ਇਸੇ ਮਹੀਨੇ ਦੇ ਵਿੱਚ ਸਰਪੰਚ ਦੇ ਇਲੈਕਸ਼ਨ ਹੋਣ ਤੋਂ ਬਾਅਦ ਮੇਰੇ ਨਾਲ ਮੇਰੇ ਆਗੂਆਂ ਦੀ ਟੀਮ ਜਾਏਗੀ ਮੁੱਖ ਮੰਤਰੀ ਤੇ ਗਵਰਨਰ ਨੂੰ ਮਿਲਣੀ ਆ। ਉਸ ਤੋਂ ਬਾਅਦ ਦੂਸਰਾ ਪ੍ਰੋਸੈਸ ਦਿੱਲੀ ਆ। ਸਾਡੇ ਸਮਾਜਿਕ ਨਿਆਂ ਮੰਤਰੀ ਰਾਮਦਾਸ ਅਠਾਵਲੇ ਬੈਠੇ ਹੋਏ ਆ, ਉਹਨਾਂ ਨੇ ਉਹ ਲੈਟਰ ਜਿਹੜੀ ਜਾਰੀ ਕਰਨੀ ਆ, ਉਸ ਲੈਟਰ ਦੇ ਹਿਸਾਬ ਨਾਲ ਪੰਜਾਬ ਸਰਕਾਰ ਨੂੰ ਨਰੇਗਾ ਜਿਹੜੀ ਹੈਗੀ ਚਲਾਉਣੀ ਪੈਗੀ। ਆਪਾਂ ਚਲਾ ਕੇ ਰਵਾਂਗੇ। ਪਰ ਮੈਂ ਬੇਨਤੀ ਕਰਦਾ ਕਿ ਲਗਾਤਾਰ ਆਪਣੀ ਮੀਟਿੰਗ ਦੇ ਵਿੱਚ ਆਹ ਚਾਰ ਗੱਲਾਂ ਤੁਹਾਡੀਆਂ ਇਹ ਸਮਝਣੀਆਂ ਜ਼ਰੂਰੀ ਆ ਤੇ ਤੁਹਾਨੂੰ ਬੋਲਣੀਆਂ ਜ਼ਰੂਰੀ ਆ। ਧਿਆਨ ਕਰਿਓ ਵੀ ਪਹਿਲੀ ਤਾਂ ਗੱਲ ਆ ਕਿ ਸਾਡਾ ਦਿਹਾਤੀ ਏਰੀਆ, ਵੋਟ ਸਾਡੇ ਤੋਂ ਦਿਹਾਤੀ ਐਮਐਲਏ ਲੈਂਦਾ ਤੇ ਸਾਡਾ ਨਰੇਗਾ ਕਾਨੂੰਨ ਵੀ ਦਿਹਾਤੀ ਬਣਿਆ ਹੋਇਆ। ਇੱਥੇ ਪਹਿਲਾਂ ਸਾਡਾ ਪੁਆਇੰਟ ਹੈਗਾ ਸਰਕਾਰ ਨੂੰ ਥੱਲੇ ਲਾਉਣ ਵਾਲਾ ਤੇ ਤੁਹਾਡੇ ਹੱਕ 'ਚ ਜਾਣ ਵਾਲਾ। ਦੂਸਰਾ ਨੰਬਰ ਕਿ ਜਿਹੜੀ ਸਾਡੀ ਨਰੇਗਾ ਬਣੀ 2005 ਦੀ, 2005 ਦੀ, ਤੁਹਾਡੀ ਨਗਰਪਾਲਿਕਾ ਬਾਅਦ 'ਚ ਬਣੀ ਹੋਈ ਆ, ਪਰ ਸਰਕਾਰ ਨੇ ਕਿਤੇ ਨਹੀਂ ਚਿੱਠੀ ਕੱਢੀ ਹੋਈ ਕਿ ਜਿੱਥੇ ਨਗਰਪਾਲਿਕਾ ਨਵੀਂ ਬਣੀ ਹੋਈ ਉੱਥੇ ਕੰਮ ਨਹੀਂ ਦਿੱਤਾ ਚਾਹੀਦਾ ਜਾਣਾ। ਉਹ ਹਾਲੇ ਸ਼ੁਰੂ ਆ। ਤੀਸਰਾ ਨੰਬਰ ਕਿ ਨਗਰਪਾਲਿਕਾ ਜਿਹੜੀ ਬਣੀ ਆ, ਉਹ ਸਾਡੀ ਸਹਿਮਤੀ ਨਾਲ ਨਹੀਂ ਬਣੀ, ਉਹ ਰਾਜਨੀਤਿਕ ਲੋਕਾਂ ਨੇ ਆਪ ਹੀ ਬਣਾ ਲਈ ਆ। ਅਸੀਂ ਕਹਿੰਦੇ ਆ ਕਿ ਜੇ ਸਾਡੇ ਨਾਲ ਨਗਰਪਾਲਿਕਾ ਦੀ ਸਹਿਮਤੀ ਤਾਂ ਹੋ ਸਕਦੀ ਜੇ ਸਾਡੀ ਨਰੇਗਾ ਸ਼ੁਰੂ ਹੋ ਜੇ।
ਤੇ ਨਹੀਂ ਤਾਂ ਅਸੀਂ ਨਗਰਪਾਲਿਕਾ ਭੰਗ ਕਰਨ ਦੀ ਜਿਹੜੀ ਹੈਗੀ ਆ ਮੰਗ ਕਰਾਂਗੇ। ਜੇ ਸਾਨੂੰ ਧਰਨਾ ਪ੍ਰਦਰਸ਼ਨ ਵੀ ਕਰਨਾ ਪਿਆ ਤੇ ਉਹ ਵੀ ਕਰਾਂਗੇ। ਇਹ ਗੱਲਾਂ ਜਦੋਂ ਤੁਸੀਂ ਬੋਲੋਗੇ, ਇਹ ਤੁਹਾਡੀਆਂ ਹੱਕੀ ਗੱਲਾਂ ਨੇ, ਤਾਂ ਉਦੋਂ ਆਟੋਮੈਟਿਕ ਤੁਹਾਡੀ ਆਵਾਜ਼ ਜਿਹੜੀ ਹੈਗੀ ਬੁਲੰਦ ਹੋ ਜਾਏਗੀ। ਸਰਮਾਏਦਾਰਾਂ ਦੇ ਵਿੱਚ ਵੀ 40% ਲੋਕ ਨੇ ਗਰੀਬ ਲੋਕਾਂ ਦਾ ਸਾਥ ਦੇਣ ਲਈ। ਉਹਦੇ ਲਈ ਅਸੀਂ ਇੱਕ ਚਾਰਟ ਬਣਾ ਰਹੇ ਹਾਂ, ਉਹ ਚਾਰਟ ਜਲਦੀ ਆ ਜਾਏਗਾ। ਉਹ ਜਦੋਂ ਅਸੀਂ ਘੁੰਮਾਂਗੇ ਤਾਂ ਸਰਮਾਏਦਾਰ 40% ਲੋਕ ਜਿਹੜੇ ਹੈਗੇ ਸਾਡੇ ਨਾਲ ਸਾਥ ਦੇਣਗੇ। ਤਾਂ ਆਪਾਂ ਲਿਸਟ ਬਣਾਉਣੀ ਸ਼ੁਰੂ ਕਰੀਏ। ਇੰਨਾ ਕਹਿੰਦਾ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।
ਮੈਂ ਮਮਦੋਟ ਦੇ ਰਹਿਣ ਵਾਲੀ, ਰੀਨਾ ਨਾਮ ਮੇਰਾ। ਜੈ ਭੀਮ, ਭਾਰਤ ਜੀ।
ਜੈ ਭਾਰਤ।
ਇੱਥੇ ਨਗਰ ਪਾਲਿਕਾ ਬੰਦ ਕੀਤਾ ਜਾਵੇ ਜਾਂ ਸਾਨੂੰ ਨਰੇਗਾ ਦਾ ਕੰਮ ਦਿੱਤਾ ਜਾਵੇ, ਬਸ ਸਾਡੀ ਇਹੀ ਹੀ ਮੰਗ ਹੈ।
ਜੈ ਭਾਰਤ। ਮੇਰਾ ਨਾਮ ਜਗੀਰ ਕੌਰ ਹੈ। ਵੀ ਸਾਡਾ ਨਰੇਗਾ ਦਾ ਕੰਮ ਨਹੀਂ ਚੱਲ ਰਿਹਾ ਵੀ ਅਸੀਂ ਪੰਜ ਪਿੰਡ, ਚਾਰ ਪਿੰਡ ਜੁੜ ਰਹੇ ਆ ਤੇ ਸਾਡਾ ਵੀ ਕੰਮ ਚੱਲਣਾ ਚਾਹੀਦਾ ਹੈ ਨਰੇਗਾ ਦਾ। ਵੀ ਨਹੀਂ ਚੱਲ ਸਕਦਾ ਤੇ ਫਿਰ ਸਾਨੂੰ ਵੀ ਕੁਛ ਨਾ ਕੁਛ ਕੀਤਾ ਜਾਵੇ। ਅਸੀਂ ਧਰਨੇ ਵੀ ਲਾਵਾਂਗੇ। ਅਸੀਂ ਜਿੱਥੇ ਤਾਈਂ ਪਹੁੰਚਿਆ ਜਾਵੇ, ਉੱਥੇ ਪਹੁੰਚਾ ਦੇਵਾਂ। ਤੇ ਸਾਨੂੰ ਵੀ ਇਹ ਨਾ ਵੀ ਕੰਮ ਨਾ ਲੈਣ ਦੇ, ਕੰਮ ਲੈਣ ਦੇ ਕੰਮ ਤੇ ਰਹਿਣਾ ਰਹਿਣਾ ਹੈ। ਜੈ ਭਾਰਤ।